ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ, ਪਿੰਡ ਦੋਸਤੋ ਇਹ ਗੋਲੇਵਾਲਾ, ਜ਼ਿਲ੍ਹਾ ਫਰੀਦਕੋਟ ਤੇ ਨੇੜੇ ਸ਼ਹਿਰ ਵੀ ਫਰੀਦਕੋਟ ਹੈ ਦੋਸਤੋ, ਠੀਕ ਹੈ। ਅੱਜ ਦੋਸਤੋ ਛੇ ਕੱਟੀਆਂ ਤੁਹਾਨੂੰ ਦਿਖਾਉਂਗਾ ਜੀ, ਨੀਲੀ ਰਾਵੀ ਨਸਲ ਦੇ ਵਿੱਚ ਛੇ ਦੀਆਂ ਛੇ ਕੱਟੀਆਂ ਹੋਣਗੀਆਂ, ਠੀਕ ਹੈ, ਤੇ ਬਾਕੀ ਜਾਇਜ਼ ਮਾਰਕਿੰਗ ਵਾਲੀਆਂ ਹੋਣਗੀਆਂ। ਵੈਸੇ ਇਹ ਛੇ ਦੇ ਛੇ ਨਾਗ ਹੀ ਦੋਸਤੋ ਤੋਰ ਕੇ ਦੇਖਾਂਗੇ, ਠੀਕ ਹੈ। ਥਣ ਥੁਣ ਐਨ ਤੁਹਾਨੂੰ ਦੋਸਤੋ ਪੂਰੀ ਤਸੱਲੀ ਕਰਾ ਦੂੰਗਾ। ਜਿਹੜਾ ਨਾਗ ਤੁਹਾਨੂੰ ਇਹਨਾਂ ਦੇ ਵਿੱਚੋਂ ਜਚੂਗਾ ਉਹਦੀ ਦੋਸਤੋ ਤਸੱਲੀ ਕਰ ਲਿਓ, ਠੀਕ ਹੈ। ਤੇ ਬਾਕੀ ਸਾਰੀ ਗੱਲਬਾਤ ਆਓ ਬਾਈ ਨਾਲ ਕਰੀਏ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਕੀ ਹਾਲ ਚਾਲ ਆ?
ਠੀਕ ਹੈ ਜੀ, ਵਧੀਆ ਜੀ।
ਆਈ ਜਾਂਦੇ ਮ- ਪਸ਼ੂ ਵੀ?
ਹੋਰ ਆਈ ਜਾਂਦੇ ਜੀ।
ਠੀਕ ਹੈ। ਅੱਛਾ, ਅੱਜ ਵੀ ਛੇ ਨਾਗ ਅੱਜ ਆਏ ਆ ਹਨਾ?
ਆਫਰ ਲੈ ਕੇ ਆਇਆ ਦੀਵਾਲੀ ਦੀਆਂ।
ਠੀਕ ਹੈ।
ਹਾਂ।
ਅੱਛਾ, ਇੱਕ ਵਾਰੀ ਨਾਂ ਤੇ ਆਪਣਾ ਅਹ, ਪਿੰਡ ਕਨਫਰਮ ਕਰਾ ਦਿਓ, ਆਫਰਾਂ ਬਾਅਦ ਚੋਂ ਦੇਖਦੇ ਹਾਂ।
ਪਿੰਡ ਗੋਲੇ ਵਾਲਾ।
ਹਾਂਜੀ।
ਨਾਂ ਕੁਲਵੰਤ।
ਠੀਕ ਹੈ। ਅੱਛਾ, ਕੀ ਆਫਰ ਹੈ ਐਤਕੀ?
ਐਤਕੀ ਸੌ ਕਿਲੋਮੀਟਰ ਫ੍ਰੀ, ਜਿਹੜਾ ਇਕੱਠੀਆਂ ਛੇ ਦੀਆਂ ਛੇ ਲਊਗਾ ਤਾਂ।
ਅੱਛਾ।
ਜੇ ਚਾਰ ਲਊਗਾ ਫਿਰ ਵੀ ਸੌ ਕਿਲੋਮੀਟਰ ਫ੍ਰੀ।
ਹਾਂਜੀ ਅੱਛਾ, ਚਾਰ ਲੈਣੀਆਂ ਤਾਂ ਵੀ?
ਹਾਂ, ਤਿੰਨ ਲਊਗਾ ਫਿਰ ਪੰਜਾਹ ਕਿਲੋਮੀਟਰ ਫ੍ਰੀ।
ਹਾਂਜੀ ਅੱਛਾ, ਠੀਕ ਹੈ। ਦੋਸਤੋ, ਜੇ ਤੁਸੀਂ ਇਹਨਾਂ ਦੇ ਵਿੱਚੋਂ ਛੇ ਦੀਆਂ ਛੇ ਕੱਟੀਆਂ ਲਓਗੇ ਜਾਂ ਇਹਨਾਂ ਦੇ ਵਿੱਚੋਂ ਚਾਰ ਕੱਟੀਆਂ ਤੁਸੀਂ ਇਕੱਠੀਆਂ ਲਓਗੇ ਤਾਂ ਤੁਹਾਨੂੰ ਸੌ ਕਿਲੋਮੀਟਰ ਦੇ ਘੇਰੇ ਦੇ ਵਿੱਚ ਪਹੁੰਚ ਫ੍ਰੀ ਹੋ ਜਾਣੀ ਆ। ਜੇ ਤੁਸੀਂ ਤਿੰਨ ਤਿੰਨ ਕਰਕੇ ਲੈਣੀਆਂ ਤਾਂ ਪੰਜਾਹ ਕਿਲੋਮੀਟਰ ਦੇ ਘੇਰੇ ਦੇ ਵਿੱਚ ਪਹੁੰਚ ਫ੍ਰੀ ਹੋ ਜਾਣੀ ਆ। ਵੈਸੇ ਇਹ ਨਗ ਸਾਰੇ ਸਾਫ਼ ਸੁਥਰੇ ਹੋਣਗੇ ਤੇ ਸਾਰੇ ਹੀ ਆਪਾਂ ਤੋਰ ਕੇ ਦੇਖਦੇ ਹਾਂ। ਇਹ ਛੋਟੀ ਕੱਟੀ ਸਭ ਨਾਲੋਂ ਖੜੀ ਹੈ, ਕਿੰਨੇ ਟਾਈਮ ਦੀ ਹੈ ਇਹ?
ਹਾਂਜੀ, ਇਹ ਦਸ ਕੁ ਮਹੀਨਿਆਂ ਦੀ ਹੈ ਜੀ।
ਕਿੰਨੇ? ਦਸਾਂ ਮਹੀਨਿਆਂ ਦੀ ਹੈ।
ਹਾਂਜੀ।
ਖੋਲ ਲੈ ਇਹਨੂੰ। ਦੋਸਤੋ, ਨਾਗ ਸਾਰੇ ਤੋਰਾਂਗੇ, ਥੋੜਾ ਜਿਹਾ ਟਾਈਮ ਕੱਢ ਕੇ ਦੇਖਿਓ ਵੀਡੀਓ ਨੂੰ, ਠੀਕ ਹੈ। ਦੋਸਤੋ, ਇਹ ਪਹਿਲੇ ਨੰਬਰ ਤੇ ਕੱਟੀ ਤੁਹਾਨੂੰ ਦਿਖਾ ਰਿਹਾ, ਦਸ ਮਹੀਨੇ ਬਾਈ ਉਮਰ ਦੱਸਦਾ, ਠੀਕ ਹੈ। ਥੋੜੀ ਜਿਹੀ ਲਿੱਸੀ ਹੈ ਕੱਟੀ, ਸਾਂਭਣ ਵਾਲੀ ਹੈ, ਕੱਦ ਕੁੱਦ ਸੋਹਣਾ ਹੈ ਇਹਦਾ, ਮਾਰਕਿੰਗ ਸੋਹਣੀ ਹੈ। ਜਦੋਂ ਸਾਂਭ ਗਈ ਕੱਟੀ ਸੋਹਣੀ ਬਣ ਜਾਣੀ ਹੈ, ਸੋਹਣੀ ਤਿਆਰ ਹੋ ਜਾਣੀ ਹੈ। ਤੇ ਰੇਟ ਇਹਨਾਂ ਦੇ?
ਹਾਂਜੀ, ਫੋਨ ਤੇ ਹੀ।
ਰੇਟ ਫੋਨ ਤੇ?
ਹਾਂ, ਫੋਨ ਤੇ ਕਰਾਂਗੇ ਛੇ।
ਸਾਰੀਆਂ ਦੇ?
ਹਾਂਜੀ ਹਾਂਜੀ।
ਠੀਕ ਹੈ ਦੋਸਤੋ, ਰ- ਸਾਰੀਆਂ ਦੇ ਰੇਟ ਫੋਨ ਦੇ ਉੱਤੇ ਤੈਅ ਕੀਤੇ ਜਾਣਗੇ। ਨੰਬਰ ਸਕਰੀਨ ਤੇ ਚੱਲਦਾ ਰਹੂਗਾ। ਜੇ ਤੁਸੀਂ ਇਕੱਲੀ ਇਕੱਲੀ ਲੈਣੇ ਆ ਤਾਂ ਤੁਹਾਡਾ ਮਾਨ ਤਾਨ ਦੇ ਨਾਲ ਤੁਹਾਨੂੰ ਇਹ ਕੱਟੀਆਂ ਮਿਲ ਜਾਣਗੀਆਂ, ਠੀਕ ਹੈ ਜੀ। ਥਣ ਦੋ ਸੌ ਚਾਰ ਹੋਣਗੇ ਤੇ ਨਿਖੜਵੇ ਹੋਣਗੇ। ਇਹ ਤੁਹਾਨੂੰ ਦਿਖਾ ਰਿਹਾ ਜੀ ਮੈਂ ਪਹਿਲੇ ਨੰਬਰ ਤੇ। ਇਧਰੋਂ ਆ ਜੀ, ਇਹ ਦੂਜੇ ਨੰਬਰ ਵਾਲੀ ਕੱਟੀ ਕਿੰਨੇ ਟਾਈਮ ਦੀ ਹੋਊਗੀ ਇਹ?
ਹਾਂਜੀ।
ਕਿੰਨੇ ਟਾਈਮ ਦੀ ਹੈ?
ਇਹ ਸਾਲ ਦੇ ਅੰਦਰ ਬਾਹਰ ਹੈ ਜੀ।
ਖੋਲ ਲੈ, ਖੋਲ ਲੈ ਇਹਨੂੰ ਛੇਤੀ ਖੋਲ ਖੋਲ ਤੋਰੀ ਚੱਲ, ਤੇ ਟਾਈਮ ਕਿਉਂਕਿ ਥੋੜਾ ਹੈ ਤੇ ਵੀਡੀਓ ਦੇਖਣ ਵਾਲਿਆਂ ਕੋਲੇ ਵੀ ਟਾਈਮ ਥੋੜਾ ਹੀ ਹੈ। ਕਿੰਨੀ ਉਮਰ ਹੈ ਜੀ?
ਸਾਲ ਦੇ ਅੰਦਰ ਬਾਹਰ ਹੈ ਜੀ।
ਇੱਕ ਸਾਲ ਦੇ ਘੇਰੇ ਦੇ ਵਿੱਚ ਕੱਟੀ ਦੀ ਉਮਰ, ਠੀਕ ਹੈ। ਬਾਕੀ ਥੋੜੀ ਜਿਹੀ ਓਵਰ ਵਾਈਟ ਦੇ ਵਿੱਚ ਹੈ ਕੱਟੀ, ਇਹ ਵੀ ਸੋਹਣੀ ਹੈ, ਸਾਂਭਣ ਵਾਲੀ ਹੈ। ਜਦੋਂ ਸਾਂਭ ਗਈ ਕੱਟੀ ਸੋਹਣੀ ਤਿਆਰ ਹੋ ਜਾਣੀ ਹੈ, ਠੀਕ ਹੈ। ਤੇ ਬਾਕੀ ਫੇਸ ਕੁਆਲਿਟੀ ਦੇਖ ਲਓ ਜੀ, ਅੱਖਾਂ ਉੱਖਾਂ ਦੋਵੇਂ ਨੀਲੀਆਂ ਹੋਣਗੀਆਂ। ਦੂਜੇ ਨੰਬਰ ਤੇ ਦੋਸਤੋ ਦਿਖਾ ਰਿਹਾ, ਤਕਰੀਬਨ ਇੱਕ ਸਾਲ ਦੇ ਘੇਰੇ ਦੇ ਵਿੱਚ ਇਹਦੀ ਉਮਰ ਹੈ। ਥਣ ਦੋਸਤੋ ਦਿਖਾ ਦਿੰਦਾ, ਥਣ ਚਾਰ ਨਿਖੜਵੇ ਹੋਣਗੇ ਤੇ ਰੇਟ ਜਿਹੜਾ ਦੋਸਤੋ ਇਹਨਾਂ ਦਾ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਇੱਕ ਤੋਂ ਲੈ ਕੇ ਛੇ ਨੰਬਰ ਤੱਕ ਦਿਖਾਊਂਗਾ। ਖੋਲਿਆ ਤੀਜੇ ਨੰਬਰ ਵਾਲੀ ਵੀ। ਇਹ ਵੱਡੀ ਕੱਟੀ ਹੈ, ਕਿੰਨੇ ਟਾਈਮ ਦੀ ਹੋਊਗੀ ਇਹ?
ਡੇਢ ਸਾਲ ਜੀ।
ਅੱਛਾ, ਇਹ ਡੇਢ ਸਾਲ ਦੀ ਹੈ, ਠੀਕ ਹੈ ਦੋਸਤੋ। ਮਾਰਕਿੰਗ ਬਿਲਕੁਲ ਜਾਇਜ਼ ਜੀ ਹੋਊਗੀ, ਠੀਕ ਹੈ। ਤੇ ਇਹਦੇ ਫਿਰ ਚਾਰੇ ਪੈਰ ਵਾਈਟ ਹੈ ਕਿ ਤਿੰਨ ਵਾਈਟ ਹੈ, ਹਨਾ?
ਤਿੰਨ ਹੈ ਜੀ। ਹਾਂ।
ਠੀਕ ਹੈ, ਲੈ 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 ਦੋਸਤੋ, ਡੇਢ ਸਾਲ ਉਮਰ ਹੈ, ਸਿੰਗ ਸੁੰਗ ਕੁੰਡਿਆਂ ਦੀ ਹੈ, ਕਾਫੀ ਸਿੰਗ ਗਲਾਈ ਦੇ ਵਿੱਚ ਕਰ ਲਿਆ। ਉਮਰ ਦੇ ਹਿਸਾਬ ਨਾਲ ਕੱਦ ਕਾਠ ਵੀ ਸੋਹਣਾ। ਤਿੰਨ ਪੈਰਾਂ ਤੇ ਦੋਸਤੋ ਮਾਰਕਿੰਗ ਬਿਲਕੁਲ ਜਾਇਜ਼ ਜੀ ਹੋਊਗੀ, ਠੀਕ ਹੈ। ਅੱਖਾਂ ਉੱਖਾਂ ਸਾਫ਼ ਆ, ਵਾਈਟ ਹੈ। ਤੀਜੇ ਨੰਬਰ ਤੇ ਦੋਸਤੋ ਦਿਖਾ ਰਿਹਾ, ਥਣ ਸਾਫ਼ ਸੁਥਰੇ ਹੋਣਗੇ, ਰੇਟ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਥਣ ਝੋਲੀ ਇਸ ਕੱਟੀ ਨੂੰ ਚੰਗੀ ਲੱਗੀ ਹੈ, ਠੀਕ ਹੈ। ਥਣ ਦਿਖਾ ਦਿੰਨਾ ਜੀ, ਬਾਕੀ ਨਾਗ ਇਹ ਸਾਫ਼ ਸੁਥਰੇ ਹੋਣਗੇ। ਵੀਰ ਹੋਣੀ ਆਪ ਵੀ ਪੂਰੀ ਤਸੱਲੀ ਕਰਕੇ ਪਸ਼ੂ ਖਰੀਦਦੇ ਆ। ਥਣ ਦੋਸਤੋ ਚਾਰ ਨਿਖੜਵੇ। ਤੀਜੇ ਨੰਬਰ ਤੇ ਦੋਸਤੋ ਦਿਖਾਈ ਆ, ਰੇਟ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ, ਠੀਕ ਹੈ ਜੀ। ਇਧਰੋਂ ਦੋਸਤੋ ਤੁਹਾਨੂੰ ਇਹ ਚੌਥੇ ਨੰਬਰ ਤੇ ਕੱਟੀ ਦਿਖਾਉਣਾ, ਮਾਰਕਿੰਗ ਇਹਦੇ ਵੀ ਬੜੀ ਸੋਹਣੀ ਆ, ਚਾਰੇ ਪੈਰਾਂ ਤੇ ਵਾਈਟਨੈਸ ਦੇਖੋ ਤੇ ਬਾਕੀ ਫੇਸ ਇਸ ਕੱਟੀ ਦਾ ਬੜਾ ਪਿਆਰਾ। ਸਿੰਗ ਕਾਫੀ ਦੋਸਤੋ ਗਲਾਈ ਦੇ ਵਿੱਚ ਕਰ ਲਿਆ ਜੀ ਉਮਰ ਦੇ ਹਿਸਾਬ ਨਾਲ। ਤੇ ਇਹ ਦੋਸਤੋ ਤੁਹਾਨੂੰ ਚੌਥੇ ਨੰਬਰ ਤੇ ਦਿਖਾ ਰਿਹਾ। ਉਮਰੋਂ ਕਿੰਨੀ ਕੁ ਹੋਊਗੀ ਇਹ?
ਇਹ ਵੀ ਦਸ ਮਹੀਨੇ ਜੀ।
ਦਸ ਮਹੀਨਿਆਂ ਦੀ, ਠੀਕ ਹੈ ਦੋਸਤੋ, ਇਸ ਕੱਟੀ ਦੀ ਵੀ ਉਮਰ ਦਸ ਮਹੀਨੇ ਆ।
ਹਾਂਜੀ।
ਮਾਰਕਿੰਗ ਦੇਖੋ ਦੋਸਤੋ, ਪਿਛਲੇ ਵੀ ਪੈਰ ਇਹਦੇ ਬਿਲਕੁਲ ਬਰਾਬਰ ਦੇ ਵਾਈਟ ਹੈ ਤੇ ਅਗਲੇ ਪੈਰ ਵੀ ਬਿਲਕੁਲ ਬਰਾਬਰ ਦੇ ਵਾਈਟ ਹੈ। ਫੇਸ ਇਸ ਕੱਟੀ ਦਾ ਬੜਾ ਸੋਹਣਾ, ਅੱਖਾਂ ਦੋਵੇਂ ਨੀਲੀਆਂ, ਬੱਗੀ ਮੁੱਛ ਦੇ ਵਿੱਚ ਆ ਦੋਸਤੋ ਇਹ, ਠੀਕ ਹੈ। ਤੇ ਉਮਰੋਂ ਦਸ ਮਹੀਨੇ ਆ। ਰੇਟ ਦੋਸਤੋ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਇਹ ਤੁਹਾਨੂੰ ਦੋਸਤੋ ਚੌਥੇ ਨੰਬਰ ਤੇ ਮੈਂ ਕੱਟੀ ਦਿਖਾ ਰਿਹਾ ਜੀ। ਥਣ ਝੋਲੀ ਇਸ ਕੱਟੀ ਨੂੰ ਵੀ ਦੋਸਤੋ ਚੰਗੀ ਹੈ, ਠੀਕ ਹੈ। ਤੇ ਥਣ ਇੱਥੇ ਸਾਰੀਆਂ ਦੇ ਦੋਸਤੋ ਸਾਫ ਸੁਥਰੇ ਹੋਣਗੇ ਜੀ। ਚੌਥੇ ਨੰਬਰ ਤੇ ਦੋਸਤੋ ਇਹ ਕੱਟੀ ਦਿਖਾਈ ਹੈ ਜੀ ਤੁਹਾਨੂੰ। ਚੰਗੀ ਝੋਟੀ ਦੋਸਤੋ ਇਹ ਤਿਆਰ ਹੋ ਜਾਣੀ ਹੈ ਜੀ, ਕਿ ਜੇ ਕਿਸੇ ਵੀਰ ਭਰਾ ਨੇ ਸਾਂਭਣੀ ਹੈ ਤਾਂ ਆਪਣੀ ਸਾਂਭ ਤੇ ਸਾਂਭ ਕੇ ਇਹਨੂੰ ਚੰਗੀ ਝੋਟੀ ਤਿਆਰ ਕਰ ਸਕਦੇ ਹੋ। ਇਹ ਚੰਗੀ ਕੱਟੀ ਹੈ, ਚੌਥੇ ਨੰਬਰ ਤੇ ਤੁਹਾਨੂੰ ਦਿਖਾਈ ਹੈ ਜੀ। ਪੰਜਵੇਂ ਨੰਬਰ ਵਾਲੀ ਵੀ ਕੱਟੀ ਦੋਸਤੋ ਸੋਹਣੀ ਆ, ਮਾਰਕਿੰਗ ਬਿਲਕੁਲ ਜਾਇਜ਼ ਜੀ ਹੋਊਗੀ। ਕਿੰਨੀ ਕੁ ਉਮਰ ਦੀ ਹੋਊਗੀ ਬਾਈ ਇਹ?
ਸਾਲ ਦੀ ਹੈ ਜੀ।
ਅੱਛਾ, ਇਹ ਇੱਕ ਸਾਲ ਦੀ ਹੈ ਦੋਸਤੋ।
ਸਾਲ ਦੀ।
ਇਹ ਪੰਜਵੇਂ ਨੰਬਰ ਤੇ ਤੁਹਾਨੂੰ ਦਿਖਾ ਰਿਹਾ, ਵਾਈਟਨੈਸ ਇਹਦੀ ਵੀ ਦੇਖੋ, ਚਾਰੇ ਪੈਰ ਵਾਈਟ, ਠੀਕ ਹੈ ਜੀ। ਅੱਖਾਂ ਬਿਲਕੁਲ ਵਾਈਟ ਹੈ ਤੇ ਸਿੰਗ ਕਾਫੀ ਦੋਸਤੋ ਗਲਾਈ ਦੇ ਵਿੱਚ ਕਰ ਲਿਆ ਇਹਦਾ। ਢਾਂਚਾ ਉਮਰ ਦੇ ਹਿਸਾਬ ਨਾਲ ਸੋਹਣਾ ਤੇ ਬਾਕੀ ਇਹਦਾ ਕੱਦ ਕਾਠ ਵੀ ਸੋਹਣਾ। ਮਾਰਕਿੰਗ ਪ੍ਰੋਪਰ ਸਾਰੀ ਆ ਗਈ ਹੈ ਜੀ। ਅੱਖਾਂ ਦੋਵੇਂ ਵਾਈਟ, ਫੇਸ ਤੇ ਸਾਰਾ ਸਿੱਧਾ ਪਟਾ, ਪੈਰ ਚਾਰੇ ਵਾਈਟ ਹੈ ਦੋਸਤੋ। ਇਹ ਦੋਸਤੋ ਪੰਜਵੇਂ ਨੰਬਰ ਤੇ ਤੁਹਾਨੂੰ ਦਿਖਾ ਰਿਹਾ। ਰੇਟ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ, ਨੰਬਰ ਸਕਰੀਨ ਤੇ ਚੱਲਦਾ ਰਹਿਣਾ। ਥਣ ਦੋਸਤੋ ਇਹਦੇ ਵੀ ਚਾਰ ਨਿਖੜਵੇ ਹੋਣਗੇ ਜੀ, ਠੀਕ ਹੈ। ਸੋਹਣੇ ਢਾਂਚੇ ਦੀ ਕੱਟੀ ਤੁਹਾਨੂੰ ਇਹ ਪੰਜਵੇਂ ਨੰਬਰ ਤੇ ਦਿਖਾਤੀ ਹੈ, ਠੀਕ ਹੈ। ਤੇ ਇਸ ਤੋਂ ਇਲਾਵਾ ਛੇਵੇਂ ਨੰਬਰ ਵਾਲੀ ਝੋਟੀ ਕੀ ਡਿਟੇਲ ਹੈ ਬਈ ਇਹਦੀ? ਕਿੰਨੇ ਟਾਈਮ ਦੀ ਹੋਊਗੀ ਇਹ?
ਡੇਢ ਸਾਲ ਜੀ।
ਡੇਢ ਸਾਲ ਦੀ। ਖੋਲ ਲਈ ਦੋਸਤੋ, ਸਾਰਾ ਫੇਸ ਵਾਈਟ ਹੈ ਇਹਦਾ, ਠੀਕ ਹੈ। ਅੱਖਾਂ ਦੋਵੇਂ ਨੀਲੀਆਂ। ਤੇ ਆ ਲਓ ਦੋਸਤੋ, ਠੀਕ ਹੈ। ਇੱਕ ਸਿੰਗ ਕਾਫੀ ਗਲਾਈ ਦੇ ਵਿੱਚ ਹੈ, ਇੱਕ ਥੋੜਾ ਜਿਹਾ ਬੈਕ ਨੂੰ ਕਰਕੇ ਗੋਲ ਕੀਤਾ ਹੋਇਆ। ਅੱਖਾਂ ਬਿਲਕੁਲ ਵਾਈਟ, ਫੇਸ ਵਾਈਟ ਹੈ ਇਹਦਾ, ਠੀਕ ਹੈ ਜੀ। ਤੇ ਬਾਕੀ ਮਾਰਕਿੰਗ ਤੁਸੀਂ ਆਪ ਚੈੱਕ ਕਰ ਲਓ। ਡੇਢ ਸਾਲ ਦੋਸਤੋ ਉਮਰ ਹੈ, ਠੀਕ ਹੈ ਜੀ। ਇੱਕ ਪੈਰ ਤੇ ਜ਼ਿਆਦੇ ਵਾਈਟ ਹੈ, ਬਾਕੀ ਤਿੰਨ ਪੈਰ ਜਿਹੜੇ ਬਰਾਬਰ ਦੇ ਹੋਣਗੇ ਵਾਈਟ, ਠੀਕ ਹੈ ਜੀ। ਬਾਕੀ ਸੋਹਣੇ ਢਾਂਚੇ ਦੀ ਹੈ ਤੇ ਉਮਰ ਦੇ ਹਿਸਾਬ ਨਾਲ ਕੱਦ ਕਾਠ ਵੀ ਸੋਹਣਾ ਇਹਦਾ।
ਥਣ ਦਿਖਾ ਦੂੰਗਾ ਤੁਹਾਨੂੰ। ਉਮਰੋਂ ਦੋਸਤੋ ਡੇਢ ਸਾਲ ਹੈ, ਰੇਟ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ, ਜਿਹੜਾ ਵੀ ਤੁਹਾਨੂੰ ਨਾਗ ਇਹਨਾਂ ਦੇ ਵਿੱਚੋਂ ਪਸੰਦ ਆਊਗਾ ਉਹਦੀ ਦੋਸਤੋ ਪ੍ਰੋਪਰ ਤਸੱਲੀ ਕਰ ਲਿਓ, ਠੀਕ ਹੈ। ਥਣ ਦੋਸਤੋ ਇਹਦੇ ਚਾਰ ਨਿਖੜਵੇ ਹੋਣਗੇ, ਗੁਲਾਬੀ ਥਣ ਹੈ। ਕੁਛ ਕੁ ਨਾਗ ਵਿੱਚੋਂ ਇਦਾਂ ਦੇ ਆ ਜਿਹੜੇ ਥੋੜੇ ਜਿਹੇ ਰੱਸੇ ਦੀ ਔੜ ਕਰਦੇ ਪਏ ਆ, ਥੋੜਾ ਜਿਹਾ ਤੁਰਨ ਦੇ ਵਿੱਚ ਦਿੱਕਤ ਕਰਦੇ ਆ, ਕਿਉਂਕਿ ਵੀਰ ਹੋਣੀ ਇੱਥੇ ਰੱਸੇ ਰੁੱਸੇ ਨਵੇਂ ਲਿਆ ਕੇ ਪਾ ਦਿੰਦੇ ਆ, ਤਾਂ ਕਰਕੇ ਥੋੜਾ ਜਿਹਾ ਉਪਰਾ ਪਸ਼ੂ ਕਰ ਜਾਂਦਾ ਰੱਸੇ ਤੋਂ। ਥਣ ਥੁਣ ਦੋਸਤੋ ਤੁਹਾਨੂੰ ਦਿਖਾਤੇ ਆ। ਰੇਟ ਜਿਹੜਾ ਦੋਸਤੋ ਬਾਈ ਤੋਂ ਨੰਬਰ ਵਾਈਜ਼ ਤੁਸੀਂ ਪੁੱਛ ਲੈਣਾ ਕਿਹੜੇ ਨੰਬਰ ਵਾਲੀ ਕੱਟੀ ਲੈਣੀ ਹੈ, ਨੰਬਰ ਵਾਈਜ਼ ਤੁਹਾਨੂੰ ਸਾਰੀਆਂ ਦੱਸਦੇ ਆ। ਰੇਟ ਜਾਇਜ਼ ਹੀ ਹੋਣਗੇ?
ਜੈ ਜੀ ਹੋਵਾਂਗੀ।
ਠੀਕ ਹੈ, ਚਲੋ ਠੀਕ ਹੈ ਬਾਈ ਜੀ।
ਠੀਕ ਹੈ ਜੀ।